ਮੈਂ ਜੱਟ ਐ ਇੱਕ ਦਵਾਜੋ ਤੂੰ ਕਹੇ ਜੱਟ ਨਹੀਂ ਬੋਲਣਾ ਆ ਮੈਂ ਜੱਟੀ ਜੱਟੀ ਬੰਦਸ ਕੀ ਕਰੇਗਾ ਮੇਰਾ ਮੈਂ ਜੱਟ ਐ ਮੈਂ ਜੱਟ ਐ ਮੈਂ ਬੜ ਕਦਾ ਜੱਟ ਹਾਂ ਜੱਟ ਨਹੀਂ ਬੋਲਣਾ ਮੈਂ ਜੱਟ ਦਾ ਪੁੱਤ ਜੱਟ ਐ ਦੱਸ ਮੈਂ ਪਿਓ ਜੱਟ ਮੈਂ ਦਾਦਾ ਜੱਟ ਮੈਂ ਜੱਟ ਐ ਕਮਰ ਜਾਨੇ ਜੱਟ ਐ ਤੂੰ ਮੇਰੇ ਧੀਆ ਬਾਰੇ ਗਲਤ ਬੋਲਿਆ ਤੂੰ ਮੈਲਾ ਕਰ ਗਰਗਰ ਨਹੀਂ ਗੱਲ ਕਰਨੀ ਹੈ ਹੈ ਗਿਮਤ ਕਰਨ ਦੀ ਇਹ ਮੇਰੇ ਕੁੜੀਆਂ ਬਾਰੇ ਤਤੀੜ ਦੀ ਭੋਂਗੀ ਆ ਤੁਸੀਂ ਪੜਿਓ ਜਾ ਕੇ ਉੱਥੇ ਤੇ ਜੇ ਮੇਰੇ ਸਾਹਮਣੇ ਹੋਵੇ ਨਾ ਮਾ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਗੱਲ ਜੇ ਸਾਲੂ ਆਏ ਪਾਰਤੇ ਰਹਿਦਾਂ ਨੂੰ ਮੈਂ ਤੇ ਤੁਹਾਡੇ ਸਾਹਮਣੇ ਬੈਠੋ ਲਿਆ ਜਾਈਏ ਕੋੜੇ ਜਾਈਏ ਬਹਿ ਰੇ ਗੱਲਬਾਤ ਕਰਨੀ ਹੈ ਕਤੀੜ ਬਾਰੇ ਹਲਕੇ ਕੁੱਤੇ ਬਾਰੇ ਗੱਲ ਕਰਨੀ ਹੈ ਮੇਰੇ ਮੂੰਹ ਗਾਲ੍ਹਾਂ ਨਿਕਲੂਗੀ ਅੱਜ ਤੇ ਮੈਂ ਲੋੜ ਤੋਂ ਬਾਅਦ ਬੋਲ ਸਕਦਾ ਅੱਜ ਜਿਹੜੀ ਮੈਂ ਤੇ ਕਾਰਵਾਈ ਪੁਲਿਸ ਦੇ ਕਰਨੀ ਹੈ ਜਿਹੜੀ ਪ੍ਰਸ਼ਾਸਨ ਦੇ ਕਰਨੀ ਕਰ ਲਵੇ ਜਿਹੜੀ ਧੋਪ ਚੌੜੀ ਚ ਨਾਲ ਲਵੇ ਇਸ ਕੁੱਤੇ ਦੇ ਹੱਟ ਦੇ ਆ ਡਾਕਟਰ ਲੁਜਾਰੇ ਵਾਲਾ ਖੱਕ ਉਹਦਾ ਨਾਮ ਲੈਣਾ ਥੱਲੇ ਦਾ ਉਹ ਬੰਦਾ ਮੇਰੇ ਧੀਆਂ ਬਰੇ ਬੋਲੇ ਅੱਜ ਮੈਂ ਪੋਸਟ ਪਾਈ ਆ ਤੁਸੀਂ ਪੋਸਟ ਪੜ ਸਕਦੇ ਹੋ ਉਸ ਬੰਦੇ ਨੂੰ ਮੈਂ ਲਿਜਾਣੇ ਪ੍ਰਸ਼ਾਦੂ ਮੇਰਾ ਚੈਲੰਜ ਅਮਰ ਸੇਰਬੋਤ ਘਰੇ ਜਾਣਾ ਜੇ ਹਿੰਮਤ ਹੈਗੀ ਆ ਤੇ ਮੈਨੂੰ ਰੋਕਣ ਹੋ ਜੇ ਮੈਂ ਜਾਂ ਕੱਲਾ ਜਾਊਂਗਾ ਮੈਂ ਮੈਨੂੰ ਕਿਸੇ ਲੋੜ ਦੇ ਨਾਲ ਲਜਾ ਦੇ ਨਹੀਂ ਮੈਂ ਇਸੇ ਕੱਲਾ ਜਾਊਂਗਾ ਉਸ ਕਤੀਰ ਦੇ ਤੂੰ ਸਾਨੂੰ ਬੋਲ ਜੋ ਬੋਲਣਾ ਮੈਨੂੰ ਬੋਲ ਜੋ ਬੋਲਣਾ ਤੇਰੀ ਆਪਣੀ ਕੌਡੀ ਜੁਦੀ ਤੇ ਆਪਣੀ ਤੂੰ ਲੋਕਾਂ ਦੇ ਦਰ ਪਰ ਧਲਿਆ ਤੂੰ ਮੇਰੇ ਘਰ ਪਰ ਆਪਨੇ ਆਜ ਤੂੰ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ ਜੇ ਆਪਣੇ ਪਿਓ ਦਾ ਨਾਂ ਮੈਂ ਸਿਰ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ ਸ਼ਿਮਲਾਪੁਰੀ ਸਿਰ ਤੇ ਘਰੇ ਮੈਂ ਆਉਣਾ ਯੂ ਤੇ ਘਰੋਂ ਬਾਹਰ ਆ ਕੇ ਮਿਲੀ ਮੈਨੂੰ ਜੇ ਤੂੰ ਹਿੰਮਤਾ ਕੀਤੇ ਮੈਂ ਸਰੇ ਕੱਲਾ ਆਉਂਗਾ ਮੈਂ ਮੈਂ ਕਿਉਂ ਨਾ ਲੈ ਕੇ ਨਹੀਂ ਆਉਂਦਾ ਤੇਰਾ ਮੈਨੂੰ ਇਹ ਵੀ ਪਤਾ ਵਾ ਕਿ ਤੈਨੂੰ ਹਿੰਮਤਾ ਕੀ ਬਾਹਰ ਆਉਣ ਦੀ ਤੇਰੇ ਇੱਕੋ ਟੁੱਟਾਏ ਕਮਰਾ ਬ ਉੱਥੇ ਤੂੰ ਸੋਫੇ ਤੇ ਬੈਠਾ ਹੋਣਾ ਉੱਥੇ ਬੈਠ ਦੁਲਾਈ ਬੋਲਾ ਤੇ ਜੇ ਹਿੰਮਤਾ ਦੀ ਬਾਹਰ ਨਿਕਲਦੇ ਕਿਹਨੂੰ ਕਹਦਾ ਬਾਹ ਪਾਤੀ ਆ ਚੀਕਾਪੋ ਉਹ ਚੀਕਾ ਤੂੰ ਆ ਮਾਰਦਾ ਰਾਦਰ ਚ ਕਮਾਦਾ ਪੁੱਠਾ ਦੋ ਕਈ ਕਰੋ ਬਾਹਰ ਨਿਕਲੇ ਤੇ ਜਿੰਨੇ ਬੰਤੇ ਬਾਹਰ ਆਉਣ ਦੀ ਇਹ ਸ਼ੇਅਰ ਕਰ ਦਿਓ ਤੇ ਉਹ ਤਾਂ ਪਹੁੰਚਾ ਦਿਓ ਸਵੇਰੇ ਮੈਂ ਕਰੋ ਚੱਲਣਾ ਵਾ 9:30 ਵਜੇ ਤੇ ਮੱਤੇ ਕੋਣ ਆਈ 9:30 ਚੱਲਣਾ ਤੇਰੇ ਕੋ ਕੁਸ਼ਿਬਲਾਪੂਰੀ ਆਉਣਾ ਹੀ ਜ ਲੈ ਜਾੜੇ ਕੁਰਸੀ ਹੱਥ ਦੇ ਲਓ ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ ਇਹ ਅੱਗ ਲਾ ਰਿਹਾ ਪਰ ਉਹ ਤੇ ਅਫਸਰ ਮਿਲੇ ਆ ਕੋਈ ਗੱਲ ਨਹੀਂ ਕੋਈ ਬਾਦਰੀ ਬਾਠ ਠੀਕ ਠਾਕ ਆ ਬਾਹਰ ਛੜਬਾ ਠੀਕ ਠਾਕ ਬਲੇ ਕੈਨ ਸੁਣਿ ਗਏ ਨੇ ਕੋਈ ਕਾਰ ਹੋਈ ਉਹ ਪਤੇ ਦੇ ਇੰਨਾ ਬਤਾ ਗੰਦ ਬਗਦਾ ਤੇ ਭਗਵਾਨ ਦਮਨ ਇੱਕੋ ਕੰਮ ਨੂੰ ਹੁੰਦਾ ਵਾ ਕਈ ਪੰਨਾ ਠੋਕਦਾ ਇਹ ਲੱਕੜਾ ਠੋਕਦਾ ਕਈ ਫੈਰਾ ਠੋਕਦਾ ਆ ਜਿਹੜੀ ਕਤીર ਠੋਕਦੀ ਇਹਨੂੰ ਫੜ ਜਾ ਜੇ ਮਦਦਗੀ ਦਾ ਅੱਗ ਲਾ ਰਿਹਾ ਵਾ ਦੱਲਾ ਬੰਦਾ ਹੋ ਕਰੋ ਮੇਰੀ ਕਾਰਵਾਈ ਕਰ ਰਹੀ ਹੈ ਕਰੋ ਮੇਰੀ ਜਿਹੜੀ ਗੋਲੀਬਾਰੀ ਮੇਰੇ ਮਾਰੋ ਮੈਂ ਸੇਰੇ ਆਉਣਾ ਲੁਧਿਆਣੇ ਆਉਣਾ ਹੀ ਜੇ ਆਪਣੇ ਪਿਓ ਦਾਣਾ ਸ਼ਿਵਲਾਪੁਰ ਜਾਊਂਗਾ ਤੇਰੇ ਘਰ ਦੇ ਬਾਹਰ ਆਊਂਗਾ ਤੇ ਘਰੋਂ ਬਾਹਰ ਆ ਜੀ ਮੈਂ ਖਾਦੇ ਹਥਾਂਗਾ ਸੇਰੇ ਆਉਂਗਾ ਮੈਂ ਤੂੰ ਮੇਰੀ ਧੀ ਤੱਕ ਪਹੁੰਚਿਆ ਤੇਰੀ ਆਪਣੀ ਇੱਕ ਕੌਡੀ ਜਿਹੀ ਜੁਨੇ ਹੈਗੀ ਸਾਰੀ ਬੁਰਿਆ ਜਾਂਦੀ ਤਰੇ ਪੱਲੇ ਕੀ ਆ ਤੂੰ ਕੀ ਚੀਜ਼ ਆ ਇੱਥੇ ਇੱਕ ਦੁਆ ਮੈਂ ਜੱਟ ਆ ਇੱਕ ਦੁਆਜੋ ਤੂੰ ਕਹਿੰਦਾ ਜੱਟ ਦੀ ਬੋਲਣਾ ਲੈਣਾ ਹਾਂ ਮੈਂ ਜਾਟੀ ਜਾਟੀ ਮੈਂ ਦੱਸ ਕੀ ਕਰੇਗਾ ਮੇਰਾ ਮੈਂ ਜੱਟ ਆ ਮੈਂ ਜੱਟ ਆ ਮੈਂ ਬੜਕਦਾ ਜੱਟ ਨੂੰ ਜੱਟ ਨਹੀਂ ਬੋਲਣਾ ਮੈਂ ਜੱਟ ਦਾ ਪੁੱਤ ਜੱਟ ਆ ਦੱਸ ਮੈਂ ਪਿਓ ਜੱਟ ਮੈਂ ਦਾਦਾ ਜੱਟ ਮੈਂ ਜੱਟ ਆ ਕਮਰ ਜਾਨੇ ਜੱਟ ਆ ਤੂੰ ਮੇਰੀ ਤੇ ਆ ਬਗੌਤ ਬੋਲਿਆ ਤੂੰ ਮੈਨਾਂ ਕਰ ਕਰਦਾ ਜਿਹਦੀ ਗੱਲ ਕਰਨੀ ਆ ਹੈਗੀ ਹਿੰਮਤ ਕਰਨ ਦੀ ਜੇ ਆਪਣੇ ਪਿਓ ਦਾ ਦੋ ਅੰਮ੍ਰਿਤ ਸੂਰੇ ਬਾਹਰ ਆ ਜੀ ਗੇਟ ਦੇ ਬਾਹਰ ਮੈਂ ਤੇ ਘਰ ਦੇ ਬਾਹਰ ਹੋਣੇ ਸੂਰੇ ਸਾਰੇ ਮੈਂ ਸਾਢੇ 10:00 ਹੋ ਜਾਣਾਂ ਈ 11:30 ਤੱਕ ਗੇਟ ਦੇ ਬਾਹਰ ਖੜਾ ਹੋਊਗਾ ਮੈਂ ਆ ਕੇ ਜੇ ਜਿਹੜੀ ਕੋਈ ਮਾਰ ਨਹੀਂ ਮੇਰੇ ਮਾਰਦੀ ਹਾਦੋਈ ਰਹੀ ਯਾਰ ਇੱਕ ਦੁੱਕੀ ਦਾ ਬੰਦਾ ਤੂੰ ਜਾ ਤੇ ਭੈਜ ਔਕਾਤ ਕੀ ਤੇਰੀ ਇੱਕ ਦੁੱਕੀ ਦਾ ਬੰਦਾ ਦੁੱਕੀ ਦਾ ਬੰਦਾ ਤੂੰ ਤੇਰੀ ਔਕਾਤ ਕੀ ਤੇਰੀ ਆ ਗਈ ਤੂੰ ਸਭ ਕਹ ਰੋ ਦੁਬਾਰ ਨਹੀਂ ਜੁਗਾ ਹੁਣ ਤੇਰੇ ਘਰ ਤੱਕ ਮੈਂ ਜਾਣਾ ਨਹੀਂ ਕਰ ਤੇ ਘਰ ਦਾ ਤੇਰੇ ਘਰ ਬਾਰੇ ਤੇ ਪਰਿਵਾਰ ਬਾਰੇ ਬੋਲਾ ਮੇਰੀ ਔਕਾਤ ਨਹੀਂ ਹੈਗੀ ਮੇਰੀ ਸੋਚ ਨਹੀਂ ਹੈਗੀ ਪਰ ਗੰਧਿਆ ਬੰਦਾ ਤੂੰ ਤੂੰ ਗੰਦ ਮਕਾ ਮੇਰੇ ਤੇ ਪੇਛੇ ਆ ਗਿਆ ਅੱਜ ਮੇਰੇ ਧੀਆ ਬਾਰੇ ਤੈਨੂੰ ਸੂਰੇ ਮੈਂ ਸਾਡੇ ਤੋਂ ਚੱਲਣਾ ਜਿੰਨੇ ਮੈਂ ਰੋਕਣਾ ਰੋਕ ਲੋ ਤੇਰੇ ਨੂੰ ਘਰੇ ਆਉਣਾ ਤੇਰੇ ਸ਼ਿਮਲਾਪੁਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਜੇ ਹੋਇਆ ਤੇ ਘੇਟੋਂ ਬਾਹਰ ਆ ਜੀ ਮੈਂ ਕੱਲਾ ਆਊਗਾ ਮੈਂ ਕੋ ਨਾ ਲੈ ਕੇ ਨਹੀਂ ਆਣਾ ਨਾਲੇ ਪੁਆਇੰਟ ਕੱਟ ਨਹੀਂ ਕਰਨੀ ਨਾ ਮੈਂ ਕੋ ਕੋ ਕੁਸ਼ੇ ਕੁਸ਼ ਹੈਗਾ ਖਾ ਲਿਓ ਤੁंगा ਮੈਂ ਜ ਆਪਣੇ ਪਿਓ ਦਾਣਾ ਸਿਰਫ ਗੇਟ ਦੇ ਬਾਹਰ ਆ ਜੀ ਫਿਰ ਮੈਂ ਸੋ ਰਿਹਾ ਆਂਗਾ ਯਾ ਬਦੂ ਕਿਦੋਂ ਬਦਾਰੀ ਪੈਤੀ ਹਮਾਂ ਗਲਤ ਬੋਲ ਰਹਿਆ ਦੱਲਿਆ ਤੂੰ ਮੈਨੂੰ ਬੋਲ ਜੋ ਬੋਲ ਨਾ ਤੂੰ ਮੈਨੂੰ ਮੈਂ ਨਾ ਕੱਲ ਨਹੀਂ ਕਰਨੀ ਆ ਫੋਟ ਤੇਰੇ ਕੋਲ ਪਰ ਮੈਨੂੰ ਕੋਈ ਪਤਾ ਨਹੀਂ ਕਿ ਤੂੰ ਕੀ ਆ ਤੇਰੀ ਔਕਾਤ ਕਿਥੋਂ ਵਰਤ ਸਭ ਜੁੜੇ ਬਦਲ ਕੁਜੀ ਜੀ ਤੂੰ ਐ ਕੀ ਦੀ ਜੀ ਸਰਕਾਰ ਆ ਪਾਲ ਦੂ ਕੋ ਤਾੜੂ ਤਦ ਸਰਕਾਰਾਂ ਦੇ ਪਾਇਆ ਤੇ ਖੁਦਾ ਛੱਡਿਆ ਤੇ ਗੱਲ ਚ ਪੜਾ ਪਾਇਆ ਜੋ ਕੇ ਤੂੰ ਉਹ ਬੋਲਦਾ ਮੈਂ ਸਵੇਰੇ 8:30 ਚੜ੍ਹਾਈ ਕਰੋ ਤਰਨਕੋਟ ਤੋਂ 8:30 ਵਜੇ ਤੇ ਤੇਰੇ ਘਰੇ ਕਰਦੇ ਬਾਅਦ ਸ਼ੁਭਲਾਪੁਰ ਪਹੁੰਚਣਾ ਈ ਨੂੰ ਜੇ ਮੈਨੂੰ ਹਿੰਮਤ ਹੈਗੀ ਨਾ ਤੇ ਘੇਰੇ ਤੋਂ ਬਾਅਦ ਮੈਨੂੰ ਮਿਲ ਕੇ ਉਖਾੜ ਦੂਗਾ ਉਹ ਸ਼ਰਮ ਈ ਆਈ ਤੈਨੂੰ ਅੱਡੀ ਕੀ ਯਾਰ ਤੇਰੀ ਆਪ ਦੀ ਇੱਜ਼ਤ ਦੀ ਕੌੜੀ ਜੇਗੀ ਸਾਲੇ ਦੁਰੇ ਬਾਦੂ ਕੀ ਕਾਤਰੀ ਕਾਤ ਕੀ ਆ ਤੇ ਇੱਕ ਕੌਟੀ ਕੌੜੀ ਕਾਤਰੇ ਬੰਦ ਤੇ ਮੈਂ ਤਾਂ ਬੋਲਿਆ ਨਹੀਂ ਸੀ ਮੈਂ ਕਿਹਾ ਕੀ ਬੋਲਣਾ ਯਾਰ ਅੱਜ ਤੂੰ ਵੀ ਕੁਰੇ ਤੱਕ ਪਹੁੰਚ ਗਿਆ ਤੇਰੇ ਬਾਰੇ ਕੌਣ ਜਾਣ ਤੂੰ ਕੀ ਜੀ ਜਾਗਾ ਤੇਰੇ ਬਾਰੇ ਸਾਰੇ ਦੁਨੀਆ ਜਾਣ ਤੂੰ ਕੀ ਜੀ ਜਾਗਾ ਤੈਨੂੰ ਸਾਰੇ ਜਾਣਦੇ ਆ ਤੂੰ ਕੀ ਆ ਤੇਰੀ ਔਕਾਤ ਕੀ ਸਾਰੇ ਜਾਣਦੇ ਆ ਉਤੋਂ ਆ ਭਗਵਾ ਦਮਾ ਇਹ ਨੌਕੰਮ ਫੜ ਲਿਆ ਜਿਹੜੇ ਬਦੇ ਕੰਮ ਕਰਦੇ ਫੜੀ ਜਾਓ ਜਿਹੜੇ ਇਹੋ ਕਤੂੜਾ ਮੇਰੇ ਫੜਦੀ ਆ ਉਹ ਘਰੇ ਬਡੇ ਕੁੱਤੇ ਨੂੰ ਭੁਗੀ ਜਾਂਦੀਆਂ ਇੱਕ ਇਹ ਇੱਕ ਮਲੰਗਿਆ ਬੂਟਾ ਪੈਸੇ ਤੂੰ ਸ਼ਾਂਤ ਕੋ ਕੁੱਤੇ ਨੂੰ ਭੁਗੀ ਜਾਂਦਾ ਸਵੇਰੇ ਪੜਾ ਪੋਸਟਰ ਗੁੱਡ ਮਾਰਨਿੰਗ ਸ਼ਾਮ ਨੂੰ ਗੁੱਡ ਨਾਈਟ ਤੇ ਗਾਹੋਂ ਖਾਈ ਜਾਂਦਾ ਤੇ ਗਾਹ ਤੂੰ ਖਾਈ ਜਨਾ ਜੇ ਤੇਕ ਪਿਓ ਦਾ ਲੱਗਾ ਜਦਮ ਹੈਗਾ ਇੱਕ ਜਦਮ ਹੈਗਾ ਤੇ ਸਵੇਰੇ ਮੈਂ ਨਾ ਇੱਕ ਵਾਰੀ ਮੈਂ ਸਵੇਰੇ 8:30 ਕਰ ਤਰਪੋਰ ਚੱਲਣਾ 8:30 ਵਜੇ ਮੈਂ ਤੇਰੇ ਘਰ ਦੇ ਮੋਹਰੇ ਹੁਣ ਇਕੱਲਾ ਆਉਂਗਾ ਮੈਂ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਤੂੰ ਹੈ ਨਹੀਂ ਵੇ ਜੇ ਹੋਇਆ ਤੇ ਬਾਹਰ ਆ ਜੀ ਹੁਣ ਮੈਂ ਗੱਲ ਚ ਵੜਿਆ ਨਾ ਹੁਣ ਮੈਂ ਚੰਗੀ ਤਰ੍ਹਾਂ ਬੜੂਗਾ ਜਿਹੜੇ ਗਾਹ ਖਾਦੇ ਖਾਈ ਜਾਂ ਮੈਂ ਨਾ ਗਾਹ ਖਾ ਸਕਦਾ ਦੱਲਿਆ ਮੈਂ 3 ਬਾਰੇ ਗਾਹ ਖਾ ਸਕਦਾ ਉੱਤੇ ਕੁਤੀ ਕੁਤੀ ਕਿਰਗੋ ਦੁਕੀਆ ਬੋਲਣੀ ਦੱਲਿਆ ਆ ਮੈਂ ਪੋਸਟ ਪਾਈ ਮੇਰੇ ਪੇਜ ਜਾ ਕੇ ਵੇਖੋ ਇਹ ਕੁੱਤਾ ਕਦੀੜ ਮੇਰੀ ਕੁੜੀ ਕੀ ਬੋਲਿਆ ਬੰਦਾ ਹੈ ਮੇਰੇ ਪੇਜ ਤੇ ਪੋਸਟ ਪਾਈ ਹੋਈ ਮੈਂ ਇਹ ਮੇਰੇ ਕੁੜੀਆਂ ਵਾਲੇ ਤਤੀੜ ਦੀ ਭੋਂਗੀ ਆ ਤੁਸੀਂ ਪੜਿਓ ਜਾ ਕੇ ਉੱਥੇ ਤੇ ਜੇ ਇਹ ਮੇਰੇ ਸਾਹਮਣੇ ਹੋਵੇ ਨਾ ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਕਰਦਾ ਸਾਲੂ ਆ ਪਾਰ ਤੇ ਰਹਾ ਦਨੂ ਮੇਰੇ ਤੋਂ ਸਾਹਮਣੇ ਵੇਖ ਰੋਇਆ ਜਾਏ ਇੱਕੋ ਜਿਹਾ ਜਿਹਾ ਵੇਖ ਰਿਹਾ ਕਤੀੜੇ ਤੂੰ ਘਰੋਂ ਬਾਹਰ ਨਿਕਲਦਾ ਨਹੀਂਗਾ ਬੈਠੂ ਜਿਵੇਂ ਬੱਕਤੋਂ ਤੂੰ ਭੁੱਕੀ ਜਾਣਾ ਹੋਦਾ ਸਵੇਰ ਤੱਕ ਮੇਰਾ ਪੇਜ ਬੰਦ ਹੋ ਜੇ ਕਿਉਂਕਿ ਪੇਜ ਮੇਰੇ ਸਟੇਟ ਕੋ ਅੱਗੇ ਮੇਰਾ ਪੇਜ ਬੰਦ ਰੁਕਿਆ ਹੋਇਆ ਹੈ ਮੈਂ ਜੇ ਬੋਲਿਆ ਨਾ 100% ਮੇਰੇ ਚਾਂਸ ਹੈ ਮੈਂ ਪੇਜ ਬੰਦ ਹੋ ਜਾਣਾ ਹੈ ਸਵੇਰ ਤੱਕ ਪਰ ਇੱਕ ਕਤੀੜ ਨੂੰ ਬਾਅਦ ਚੈਲੰਜ ਆ ਮੈਂ ਸਵੇਰੇ ਇਕੱਲੇ ਆਉਣਾ ਹੀ ਇਕੱਲੇ ਨੇ ਜੇ ਕੇ ਨਾ ਤੋ ਨਾ ਤੁਰਪਿਓ ਮੈਂ ਕਹਿਣਾ ਨਹੀਂ ਗਿਆ ਮੈਂ ਸਵੇਕਲੇ ਸਾਢੇ ਦੋ ਤਰ ਬੋਲ ਚਲਣਾਈ ਹੂੰ ਮੈਂ ਤੇਰੇ ਪਿੰਡ ਘਰ ਸ਼ਿਮਲਾਪੁਰ ਚ ਕਰਦੇ ਅੱਗੇ ਹੋਣੇ ਜੇ ਆਪਣੇ ਇੱਕ ਬਿਓ ਦਾ ਤਸਵੀਰ ਮੈਂ ਸਾਹਮਣੇ ਖੜ ਕੇ ਖਾ ਦੇਮ ਦੋ ਮਿੰਟ ਵਾਸਤੇ ਸੱਤ ਦੁਖੀ ਦੇ ਬੰਦਿਆ ਤੂੰ ਈਆ ਪਰਦਾ ਪੁੱਛ ਲੈ ਅਬ ਤਾਂ ਈ ਔਕਾਤ ਕੀ ਐ ਉਹ ਤੇਰੇ ਵਾਂਗ ਸਾਡੇ ਕਾਹੇ ਗੋਆ ਚੱਕਦੇ ਗੋਆ ਮੱਝਾ ਥੱਲਿਓ ਮਜਲ ਪੱਠੇ ਪੋਏ ਤੇਰੇ ਕੁੱਤੀੜਾਂ ਦੇ ਰਹਿ ਗਿਆ ਚੌਲੇ ਜਾਂਦ ਗਏ ਤੇ ਤੇਰੀ ਦੀ ਬਾਰੇ ਮਾੜਾ ਬੋਲਿਆ ਮੈਂ ਬੋਲਿਆ ਕਦੀ ਜਿਹੜਾ ਬੋਲਦਾ ਉਹ ਉੱਥੇ ਜਾ ਕੇ ਮੇਰੇ ਮੂੰਹ ਕੁਝ ਹੋਰ ਨਿਕਲ ਲਗਾਈਗਾ ਉਹ ਇਹ ਦਗੜ ਦਾ ਲਿਓ ਜਿਹੜੀ ਰਿਪੋਰਟ ਕਰਦੇ ਉਹਦੇ ਵੈਰੀ ਗੁੱਡ ਵੈਰੀ ਗੁੱਡ ਕੀ ਵੈਰੀ ਗੁੱਡ ਦਾ ਲਾ ਬੰਦਾ ਉਹ ਕਾਦੀ ਵੈਰੀ ਗੁੱਡ ਹੈ ਉਹਦੀ ਕੋਈ ਚਾਹੀਦੀ ਗੱਲ ਕਰਦਾ ਉਹ ਸੋਇਆ ਪਾੜਨ ਤੋਂ ਢੇਲੀ ਦਾ ਬੰਦਾ ਦੱਲਾ ਉਹ ਕਦੋਂ ਨੇ ਮੈਂ ਤੇ ਪਰਚਾ ਕਰਦਾ ਮੈਂ ਤਾਂ ਬੋਲਿਆ ਠੋਕੇ ਬੋਲਿਆ ਮੈਂ ਸਵੇਰੇ ਫੇਰ ਬੋਲੂਗਾ ਰੋਜ਼ ਬੋਲੂਗਾ ਤੇ ਬੋਲੂਗਾ ਮੈਂ ਇਹ ਲਗਾਉਣ ਮੈਂ ਪੋਸਟਪਾਲੇ ਜਾ ਪੋਸਟਪਾਲੇ ਹੋ ਕੇ ਕੁੱਤਾਂ ਤੋਂ ਕੰਮ ਕਰੇ ਬਾਰੇ ਮੈਂ ਸਵੇਰੇ ਫੇਰੋ ਸਵੇਰੇ ਸਾਢੇ 3 ਬੋੜ ਚੱਲਣਾ ਮੈਂ ਤੇਰੀ ਕਾ ਸ਼ਿਮਲਾ ਬੋੜੀ ਲੁਧਿਆਣੇ ਕੋਲ ਤੇ ਬੂਹੇ ਲੱਗੇ ਹੋਣਾਈ ਜੇ ਤੂੰ ਆਪਣੇ ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ ਜੇ ਇੱਕ ਪਿਓ ਦਾ ਨਾ ਤੇ ਗੇਟੋਂ ਬਾਹਰ ਆ ਕੇ ਜੱਟ ਦਾ ਬਗਾਵਤ ਕਰੀਂ ਜੱਟ ਦਾ ਤੂੰ ਆਏਗਾ ਨਾ ਤੇ ਮੈਂ ਤਸੂਗਾ ਤੇਰੀ ਛੱਤੀਆਂ ਪਾਰਦਾ ਮੈਂ